ਚੈਨਲ Punjab Aala Podcast ਤੇ ਮੈਂ ਫਿਰ ਤੋਂ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਇਹ ਅਹਿਮ ਜਾਣਕਾਰੀ ਦੇਣੀ ਹੈ ਤੁਹਾਨੂੰ ਸਬਜ਼ੀ ਦੇ ਨਾਲ ਸੰਬੰਧਿਤ। ਬਾਈ ਜੀ ਜਸਕਰਨ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਕੌਣੀ, ਉੱਥੋਂ ਦੇ ਕਿਸਾਨ ਆ, ਸਾਡੇ ਨਾਲ ਫਿਰ ਤੋਂ ਜੁੜੇ ਆ। ਉਹਨਾਂ ਪਾਸੋਂ ਅਸੀਂ ਜਾਣਕਾਰੀ ਲੈਣੀ ਹੈ ਵੀ ਬਾਈ ਜੀ ਵੱਖਰੇ ਵੱਖਰੇ ਵੈਸੇ ਤਜਰਬੇ ਕਰਦੇ ਰਹਿੰਦੇ ਆ, ਭਾਵੇਂ ਅਸੀਂ ਕਿਸੇ ਵੀ ਖੇਤੀ ਦੀ ਗੱਲ ਕਰ ਲਈਏ। ਬਾਈ ਜੀ ਨੇ ਪਹਿਲਾਂ ਸਾਡੇ ਨਾਲ ਤਰਬੂਜ ਬਾਰੇ ਵੀ ਗੱਲ ਕੀਤੀ ਹੈ। ਜੇ ਤਰਬੂਜ ਦੀ ਪਹਿਲਾਂ ਤੁਸੀਂ ਬਾਈ ਜੀ ਦੀ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਆਉਣ ਵਾਲੀ ਦੇਖ ਲਓਗੇ। ਤੇ ਇਸੇ ਰੂਪ ਵਿੱਚ ਅਸੀਂ ਸਟ੍ਰਾਬੇਰੀ ਬਾਰੇ ਵੀ ਜਦੋਂ ਸੀਜ਼ਨ ਆਉਂਦਾ ਬਾਈ ਜੀ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਤਾਂ ਬਾਈ ਜੀ ਲੋਕ ਜਾਂ ਬਾਕੀ ਕਿਸਾਨਾਂ ਦੀ ਗੱਲ ਕਰ ਲਈਏ ਤਾਂ ਤੁਹਾਡਾ ਹਟ ਕੇ ਲੀਹ ਹੈ, ਲੀਹ ਪਾੜ ਕੇ ਚੱਲਣ ਵਾਲੀ ਗੱਲ ਹੈ। ਤੇ ਕਿਸਾਨਾਂ ਦਾ ਰੁਝਾਨ ਤਾਂ ਜ਼ਿਆਦਾ ਇਹ ਹੈ ਵੀ ਜਾਂ ਤਾਂ ਝੋਨਾ ਬੀਜ ਲਓ ਜਾਂ ਕਣਕ ਬੀਜ ਲਓ, ਤੇ ਤੁਸੀਂ ਐਤਕੀ ਇਕੱਲੇ ਇੱਕ ਕਿੱਲੇ ਦੇ ਵਿੱਚ ਮਤਲਬ ਜਿਹੜੀ ਉਹ ਸਬਜ਼ੀ ਜਿਹੜੀ ਹੈਗੀ ਹੈ ਟਿੰਡੋ ਹੀ ਲਾਈ ਹੈ। ਤਾਂ ਟਿੰਡੋ ਐਤਕੀ ਮੈਨੂੰ ਵੀ ਲੱਗਦਾ ਵੀ ਮਾਰਕੀਟ ਦੇ ਵਿੱਚ ਜੇ ਅਸੀਂ ਸਾਡੇ ਵਰਗਾ ਲੈਣ ਜਾਂਦਾ ਤਾਂ 70-75 ਤੋਂ ਐਤਕੀ ਟੁੱਟਿਆ ਨਹੀਂ ਰੇਟ। ਤੇ ਕੀ ਸਮਝਦੇ ਹੋ ਵੀ ਟਿੰਡੋ ਦਾ ਫਾਇਦੇ ਪੱਖੋਂ ਕਿਵੇਂ ਰਹੀ ਤੇ ਇਹਦੀ ਸੰਭਾਲ, ਇਹਦੀ ਬਿਜਾਈ ਤੇ ਕਿਹੜੀ ਵੈਰਾਈਟੀ, ਕਿਹੜਾ ਸੀ ਇਹ ਦੇਸੀ ਬੀਜ ਸੀ, ਕਿਹੜਾ ਸੀ, ਇਹ ਸਾਰੀ ਜਾਣਕਾਰੀ ਦਿਓ ਜੀ।
ਇਹ ਔਲਖ ਸਾਹਿਬ ਇਸ ਤਰ੍ਹਾਂ ਵੀ ਮੈਂ ਵਾਰ-ਵਾਰ ਇਹੀ ਜਿਹੜੇ ਮੇਰੇ ਕਿਸਾਨ ਭਰਾ ਇੱਥੇ ਜਿਹੜੇ ਛੋਟੇ ਕਿਸਾਨ ਭਰਾ ਹੈ, ਉਹਨਾਂ ਨੂੰ ਮੈਂ ਇਹੀ ਅੱਗੇ ਵੀ ਕਹਿੰਦਾ ਰਹਿੰਦਾ ਵੀ ਇਹ ਸਬਜ਼ੀ ਵਰਗੀਆਂ ਫਸਲਾਂ ਤੁਸੀਂ ਉਹ ਲਾ ਕੇ ਤੇ ਥੋੜ੍ਹੀ ਜ਼ਮੀਨ ਤੋਂ ਵਿੱਚੋਂ ਅਸੀਂ ਕਿਵੇਂ ਜ਼ਿਆਦਾ ਮੁਨਾਫਾ ਕਿਵੇਂ ਲੈ ਸਕਦੇ ਹਾਂ ਨਾ। ਤੇ ਇਹ ਇੱਕ ਸਬਜ਼ੀਆਂ ਉਹਨਾਂ ਵਾਸਤੇ ਇੱਕ ਬਹੁਤ ਹੀ ਇਹ ਮੈਂ ਇੱਕ ਵਰਦਾਨ ਸਮਝਦਾ ਹਨਾ। ਤੇ ਇਹ ਆਪਾਂ ਵੀ ਇਸ ਵਾਰ ਇਹ ਮੈਂ ਵੈਸੇ ਤਾਂ ਮੈਂ ਆਏ ਸਾਲ ਹੀ ਲਗਾਉਣਾ, ਟਿੰਡੋ ਦੀ ਖੇਤੀ ਮੈਂ ਆਏ ਸਾਲ ਹੀ ਕਰਦਾ, ਕਿਤੇ ਥੋੜ੍ਹੀ ਕਿਤੇ ਜ਼ਿਆਦਾ। ਇਸ ਵਾਰ ਮੈਂ ਥੋੜ੍ਹੀ ਵੱਧ ਲਗਾ ਦਿੱਤੀ ਹੈ ਨਾ। ਤੇ ਇਹ ਜਿਵੇਂ ਟਿੰਡੋ ਹੈ, ਦੇਸੀ ਟਿੰਡੋ ਹੈ, ਇਹ ਇੱਕ ਬਹੁਤ ਵਧੀਆ ਕਣਕ ਦੀ ਜਗ੍ਹਾ ਦੇ ਉੱਤੇ ਬਹੁਤ ਵਧੀਆ ਕ੍ਰੌਪ ਨਿਕਲ ਕੇ ਸਾਹਮਣੇ ਆ ਰਹੀ ਹੈ ਨਾ। ਇਹ ਨਾਲੇ ਕਣਕ ਆਪਾਂ ਕਿੰਨੀ ਅਗੇਤੀ ਬੀਜਦੇ ਹਾਂ, ਇਹ ਕੁਛ 2 ਮਹੀਨੇ ਬਾਈ ਜੀ ਮੇਰੇ ਕੋਲ ਵਾਹਣ ਵਿਹਲਾ ਪਿਆ ਰਿਹਾ ਸੀ ਕਣਕ ਤੋਂ, ਲੋਕਾਂ ਨੇ ਕਣਕ ਬੀਜਤੀ, ਆਪਣਾ ਵਿਹਲਾ ਪਿਆ ਰਿਹਾ, ਮੈਂ ਵਾਹੀ ਗਿਆ ਵਾਹੀ ਗਿਆ ਨੂੰ। ਉਹ ਜਿਵੇਂ ਪੁਰਾਣਾ ਆਪਾਂ ਉਹ ਕਹਿੰਦੇ ਨਾ ਦੱਬ ਕੇ ਵਾਹ ਤੇ ਰੱਜ ਕੇ ਖਾ, ਇਹ ਵੀ ਗੱਲ ਆਪਾਂ ਅੱਗੇ ਆਪਾਂ ਉਹ ਕਹਿ ਦਿੰਦੇ ਹਾਂ ਵੀ ਹਾਂ ਵਾਹੀ ਹੈ ਜਿਹੜੀ ਵਾਹ ਖੇਤ ਦੀ, ਉਹ ਕਦੇ ਵੀ ਜਾਈ ਨਹੀਂ ਜਾਂਦੀ ਹੈ ਨਾ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਵਾਹ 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 ਕੇ ਪੂਰਾ, ਤੇ ਜਦੋਂ ਮੈਂ ਫਰਵਰੀ ਮਹੀਨਾ ਆਇਆ ਤੇ ਫਰਵਰੀ ਦੇ ਵਿੱਚ ਅਸੀਂ ਇਹ ਟਿੰਡੋ ਲਗਾ ਦਿੱਤੀ ਸੀਗੀ। ਤੇ ਇਹ ਇੱਕ ਬਹੁਤ ਹੀ ਵਧੀਆ ਇੱਕ ਮੈਨੂੰ ਲੱਗਦਾ ਵੀ ਅੱਜ ਹੁਣ ਵੀ ਇਹ ਸਾਡੇ ਕੋਲ ਚੱਲੀ ਜਾਂਦੀ ਹੈ ਥੋੜ੍ਹੀ ਬਹੁਤੀ, ਤੇ ਇਹਨੇ ਬਹੁਤ ਵਧੀਆ ਮੁਨਾਫਾ ਦਿੱਤਾ ਇਸ ਵਾਰ।
ਤੇ ਮੁਨਾਫੇ ਦੇ ਪੱਖੋਂ ਗੱਲ ਕਰ ਲਈਏ ਤਾਂ ਬਾਈ ਇੱਕ ਕਿੱਲੇ ਦਾ ਕਿੰਨਾ ਕੁ ਝਾੜ ਟਿੰਡੋ ਦਾ ਆ ਗਿਆ ਹੋਣਾ, ਕਿੰਨਾ ਕੁ ਚੱਕ, ਕਿਉਂਕਿ ਨਾ ਕਿਸਾਨ ਭਰਾਵਾਂ ਦੀ ਨਜ਼ਰ ਜਿਹੜੇ ਹਟ ਕੇ ਖੇਤੀ ਕਰਨਾ ਤਾਂ ਚਾਹੁੰਦੇ ਆ ਪਰ ਉਹ ਅੰਕੜਿਆਂ 'ਚ ਪੈ ਜਾਂਦੇ ਆ ਵੀ ਫਿਰ ਕਿੱਲਾ ਬੀਜਿਆ ਸੀ ਕਿੰਨਾ ਕੁ ਮੁਨਾਫਾ ਛੱਡ ਗਈ ਹਨਾ, ਤਾਂ ਉਹ ਗੱਲ ਜ਼ਰੂਰ ਕਲੀਅਰ ਕਰੋ।
ਨਹੀਂ ਔਲਖ ਸਾਹਿਬ, ਮੈਂ ਐਵੇਂ ਕਹਿੰਦਾ ਇਹਦਾ ਮੈਂ ਕੋਈ ਹਿਸਾਬ ਕਿਤਾਬ ਤਾਂ ਲਾਇਆ ਨਹੀਂ, ਐਵੇਂ ਕਹਿੰਦਾ ਵੀ ਮੈਂ ਇੰਨਾ ਨਿਕਲਿਆ ਨਾ, ਪਰ ਮੈਂ ਇਹ ਦੇਖ ਰਿਹਾ ਵੀ ਇਹਨੂੰ ਘੱਟ ਤੋਂ ਘੱਟ ਮਹੀਨਾ ਹੋ ਗਿਆ ਚੱਲੀ ਜਾਂਦੀ ਨੂੰ, ਤੇ ਇਹ ਰੋਜ਼ ਹੀ ਸਾਡੀ ਨਾ 3-4 ਹਜ਼ਾਰ ਰੁਪਏ ਦੀ ਰੋਜ਼ ਇਹਦੇ ਵਿੱਚੋਂ ਨਿਕਲੀ ਆਉਂਦੀ ਆ ਨਾ।
ਤੇ ਉਸ ਹਿਸਾਬ ਨਾਲ ਤਾਂ ਇਹ ਕਾਫੀ, ਮੈਨੂੰ ਲੱਗਦਾ ਕਾਫੀ ਪੈਸੇ ਵਧੀਆ ਦੇ ਗਈ ਹੈ, ਹਨਾ। ਤੇ ਹਾਂ, ਫਿਰ ਮੈਂ ਉਹੀ ਦੁਬਾਰਾ ਫੇਰ ਉਹੀ ਕਹਿਣਾ, ਜਿਹੜੇ ਛੋਟੇ ਮੇਰੇ ਕਿਸਾਨ ਭਰਾ ਉਹਨਾਂ ਵਾਸਤੇ ਕਿ ਬਹੁਤ ਵਧੀਆ ਹੈ। ਤੁਸੀਂ ਥੋੜ੍ਹੀ ਥੋੜ੍ਹੀ ਸਬਜ਼ੀ ਲਾਈ ਹੋਈ ਹੈ, ਤੁਸੀਂ ਸਾਰਾ ਪਰਿਵਾਰ ਉਹਦੇ ਵਿੱਚ ਕੰਮ ਕਰਕੇ ਉਹ ਖੁਦ ਸੇਲ ਕਰਕੇ ਮੇਰੇ ਨਾਲੋਂ ਵੀ ਡਬਲ ਮੁਨਾਫੇ ਲੈ ਸਕਦੇ ਆ ਨਾ। ਜਿਹੜੇ ਆਪ ਸੇਲ ਕਰ ਸਕਦੇ ਉਹ ਉਦੋਂ ਵੀ ਜ਼ਿਆਦਾ ਮੁਨਾਫਾ ਲੈ ਸਕਦੇ ਆ। ਤੇ ਇਹ ਇੱਕ ਬਹੁਤ ਵਧੀਆ ਰੁਝਾਨ ਹੈ ਤੇ ਇਹ ਆਪਾਂ ਨੂੰ ਕਰਨਾ ਚਾਹੀਦਾ।
ਬਿਲਕੁਲ ਕਿਸਾਨ ਭਰਾਵੋ, ਜੇਕਰ 1 ਏਕੜ ਦੇ ਵਿੱਚ ਬਿਜਾਈ ਕੀਤੀ ਹੈ ਤਾਂ ਇਕੱਲੀ ਟਿੰਡੋ ਹੀ ਹੈ ਜਿਹੜੀ, ਤਾਂ ਉਹ ਜੇ ਮੰਨ ਲਓ ਇੱਕ ਦਿਨ ਦੇ ਵਿੱਚ ਹੀ 3-4 ਹਜ਼ਾਰ ਰੁਪਏ ਦੀ ਸੇਲ ਹੁੰਦੀ ਹੈ ਤਾਂ ਉਹਦੇ ਵਰਗੀ ਰੀਸ ਨਹੀਂ। ਜੇਕਰ ਕੋਈ ਨੌਜਵਾਨ ਕਿਸਾਨ ਭਰਾ ਹਟ ਕੇ ਖੇਤੀ ਕਰਨਾ ਚਾਹੁੰਦਾ ਹੈ, ਸਬਜ਼ੀਆਂ ਦੇ ਵਿੱਚ ਮੁਨਾਫਾ ਬਹੁਤ ਹੈ। ਤਾਂ ਬਾਈ ਜੀ, ਜਿਵੇਂ ਮੈਂ ਨਾ ਵੇਖਿਆ ਵੀ ਜਿਹੜੀ ਵੀ ਮਰਜ਼ੀ ਬਿਜਾਂਦ ਹੈ, ਉਹ ਪਤਾ ਨਹੀਂ ਤਾਂ ਵੀ ਇਹ ਹੈਗਾ ਤੁਹਾਨੂੰ ਟੈਕਨੀਕ ਹੀ ਇਹੋ ਜਿਹੀ ਹੈ ਵੀ ਆਹ ਹਰੇਕ ਹੀ ਤੁਸੀਂ ਚੀਜ਼ ਬੈੱਡ ਤੇ ਬੀਜੀ ਹੈ, ਮਲਚਿੰਗ ਕੀਤੀ ਆ, ਪੋਲੀ ਜਿਹੜਾ ਹੈਗਾ ਉਹ ਪੰਨਾ ਜਿਹਾ ਵਿਛਿਆ ਹੋਇਆ ਇੱਥੇ। ਕੀ ਇਹ ਟੈਕਨੀਕ ਸਬਜ਼ੀਆਂ ਵਾਸਤੇ ਕਾਮਯਾਬ ਹੈ, ਕਿਵੇਂ ਹੈ ਜੀ?
ਹਾਂ, ਇਹ ਜਿਹੜੀ ਆਪਣੇ ਪੰਜਾਬ 'ਚ ਹੁਣ ਸਬਜ਼ੀ ਹੈ ਨਾ, ਉਹ ਬੈੱਡ ਜਾਂ ਵੱਟ ਤੋਂ ਬਿਨਾਂ ਨਹੀਂ ਹੋ ਸਕਦੀ। ਜੇ ਤੁਸੀਂ ਖੁੱਲ੍ਹੇ ਖੇਤਾਂ ਦੇ ਵਿੱਚ, ਹੁਣ ਸਾਡੇ ਖੇਤਾਂ ਦੇ ਵਿੱਚ ਨਮੀ ਜ਼ਿਆਦਾ ਹੈ ਨਾ, ਤੇ ਇਸ ਕਰਕੇ ਜਿਵੇਂ ਟਿੰਡੋ ਆ, ਟਿੰਡੋ ਨੂੰ ਬਹੁਤ ਘੱਟ ਪਾਣੀ ਦੀ ਜ਼ਰੂਰਤ ਹੁੰਦੀ ਹੈ। ਜਿਵੇਂ ਕਣਕ ਦੇ ਮੁਕਾਬਲੇ ਆਪਾਂ ਕਣਕ ਨੂੰ ਕਿੰਨੇ ਕਿੰਨੇ ਵੀ ਇਹਨੂੰ ਬਹੁਤ ਹੀ ਥੋੜ੍ਹੇ ਪਾਣੀ ਦੀ ਜ਼ਰੂਰਤ ਹੁੰਦੀ ਹੈ। ਇਹ ਅਸੀਂ ਖਾਲੀਆਂ ਦੇ ਵਿੱਚ ਪਾਣੀ ਦੇ ਕੇ ਫਿਰ ਇਹਨੂੰ ਸਲਾਬ ਦੇ ਦਿੰਦੇ ਹਾਂ, ਓਨੇ ਪਾਣੀ ਨਾਲ ਹੀ ਇਹ ਹੋ ਜਾਂਦੀਆਂ ਨਾ। ਜੇ ਜ਼ਿਆਦਾ ਪਾਣੀ ਤਾਂ ਇਹ ਆਮ ਹੀ ਹੁੰਦਾ, ਆਮ ਹੀ ਲੋਕਾਂ ਦਾ ਆਖਣ ਕਹਿਣਾ ਹੁੰਦਾ ਜਾਂ ਟਿੰਡੋ ਹੁੰਦੀ ਨਹੀਂ, ਹੁੰਦੀ ਕੀ ਨਹੀਂ, ਉਹ ਪਾਣੀ ਤੇ ਪਾਣੀ, ਪਾਣੀ ਤੇ ਪਾਣੀ ਦੱਬੀ ਹੁੰਦਾ। ਉਹ ਪਾਣੀ ਦੇ ਨਾਲ ਹੀ ਅਸੀਂ ਜ਼ਮੀਨਾਂ ਨੂੰ ਖਰਾਬ ਕਰ ਚੁੱਕੇ ਹਾਂ। ਹੁਣ ਨਹਿਰੀ ਪਾਣੀ ਬਹੁਤ, ਅੱਗੇ ਨਹਿਰੀ ਪਾਣੀ ਬਹੁਤ ਬੜਾ ਹੁੰਦਾ ਸੀ, ਨਹਿਰੀ ਪਾਣੀ ਘੱਟ ਗਿਆ ਸੀ, ਉਹ ਸਾਡੇ ਕੋਲ ਬੋਰਾਂ ਦੇ ਪਾਣੀ ਹੈ, ਅਸੀਂ ਸਬਜ਼ੀ ਨੂੰ ਉਹ ਬੋਰਾਂ ਦੇ ਪਾਣੀ ਲਾਈ ਜਾਂਦੇ ਲਾਈ, ਉਹ ਸਬਜ਼ੀ ਸਗੋਂ ਹੋਰ ਥੱਲੇ ਬੈਠੀ ਜਾਂਦੀ ਹੈ। ਮੇਨ ਕਾਰਨ ਪਾਣੀ ਹੈ। ਚੰਗਾ ਪਾਣੀ ਤੁਸੀਂ ਥੋੜ੍ਹਾ ਲਾਓ ਤੇ ਬੈੱਡ ਬਣਾ ਕੇ ਤੁਸੀਂ ਇਹਦੀ ਸਬਜ਼ੀਆਂ ਦੀ ਕਾਸ਼ਤ ਕਰੋਗੇ ਤਾਂ ਉਹਦੇ ਵਿੱਚ ਤੁਸੀਂ ਘਾਟਾ ਨਹੀਂ ਖਾਓਗੇ।
ਬਿਲਕੁਲ ਕਿਸਾਨ ਭਰਾਵੋ, ਕੋਈ ਸਬਜ਼ੀ ਹੈ ਜੇਕਰ ਇਸ ਟੈਕਨੀਕ ਦੇ ਨਾਲ, ਬਾਈ ਜੀ ਇੱਕ ਵਾਰੀ ਖੜੇ ਤਾਂ ਆਪਾਂ ਖੈਰ ਇੱਥੇ ਬੈੱਡ ਦੇ ਉੱਤੇ ਹੀ ਹੈ, ਪਰ ਇੱਕ ਵਾਰੀ ਆਹ ਧੁਰ ਤੱਕ ਨਿਗਾਹ ਮਰਾ ਦਿਓ ਵੀ ਇਹ ਦੂਰ ਦੂਰ ਤੱਕ ਜਿਹੜੇ ਤੁਸੀਂ ਲੰਮੇ ਬੈੱਡ ਆ ਜਿਹੜੇ ਉਹ ਵਿਛੇ ਦਿਸੀ ਜਾਂਦੇ ਤੁਹਾਨੂੰ, ਇਹ ਸਾਰੇ ਜਿਹੜੇ ਹੈਗੇ ਆ ਇਹ ਟਿੰਡੋ ਦੇ ਹੀ ਆ। 1 ਏਕੜ ਦੇ ਵਿੱਚ ਇੱਥੇ ਟਿੰਡੋ ਆ ਤੇ ਹਾਲੇ ਵੀ ਚੱਲੀ ਜਾਂਦੀ ਹੈ, ਹਾਲੇ ਵੀ ਮੁਨਾਫਾ ਟਿੰਡੋ ਛੱਡੀ ਜਾਂਦੀ ਹੈ। ਤੇ ਉਹ ਮੈਨੂੰ ਲੱਗਦਾ ਤੁਹਾਡੀ ਕਿਸਮਤ ਵਧੀਆ ਵੀ ਐਤਕੀ ਭਾਅ ਬੜਾ ਵਧੀਆ ਰਿਹਾ ਟਿੰਡੋ ਦਾ।
ਹਾਂ, ਇਹ ਉਹੀ ਗੱਲ ਆ ਨਾ ਵੀ ਜਿਵੇਂ ਪਿੱਛੇ ਲੋ ਚੱਲੀ, ਲੋ ਚੱਲਣ ਦੇ ਨਾਲ ਕੀ ਹੋਇਆ ਵੀ ਜਿਹੜਾ ਆਪਣਾ ਉਹ ਰਾਜਸਥਾਨ ਵਿੱਚ ਟਿੰਡੋ ਲੱਗਦੀ ਆ, ਉੱਧਰ ਪਾਣੀ ਦੀ ਕਮੀ ਆ, ਉਹ ਟਿੰਡੋ ਉੱਥੇ ਉਹ ਚੱਲ ਨਹੀਂ ਸਕਦੀ ਹੈ ਨਾ। ਇਹ ਆਪਣੇ ਪੰਜਾਬ ਦੇ ਵਿੱਚ ਤਾਂ ਸਬਜ਼ੀਆਂ ਦੀ ਬਹੁਤ ਵਧੀਆ ਕਾਸ਼ਤ ਹੋ ਸਕਦੀ ਹੈ। ਆਪਾਂ ਕਿੱਥੇ ਆਪਣੇ ਅੱਗੇ ਬਾਹਰੋਂ ਸਬਜ਼ੀਆਂ ਆ ਕੇ ਇੱਥੇ ਉਲਟਾ ਆਪਾਂ ਨੂੰ ਹੁਣ ਜਿਵੇਂ ਆਪਾਂ ਅੱਜ ਹੁਣੇ ਗੱਲ ਕਰਕੇ ਨੇ ਆਪਾਂ ਦਿੱਲੀ ਤੱਕ ਜਾ ਰਹੇ ਹਾਂ, ਆਪਾਂ ਇੱਥੇ ਸਬਜ਼ੀਆਂ ਪੈਦਾ ਕਰਕੇ ਆਪਾਂ ਦਿੱਲੀ ਤੱਕ ਕਿਉਂ ਨਹੀਂ ਭੇਜ ਸਕਦੇ? ਆਪਾਂ ਦਿੱਲੀ ਛੱਡ ਆਪਾਂ ਉਦੋਂ ਅੱਗੇ ਜਾਣ ਦੀ ਸੋਚ ਰਹੇ ਹਾਂ ਨਾ। ਇਹ ਇਸ ਤਰ੍ਹਾਂ ਜੇ ਆਪਾਂ ਕਰਾਂਗੇ ਤਾਂ ਆਪਣੀ ਇਹ ਪੰਜਾਬ ਦੀ ਆਪਣੀ ਕਾਮਯਾਬੀ ਹੈ।
ਬਿਲਕੁਲ। ਤੇ ਇੱਕ ਜਿਹੜਾ ਤੁਸੀਂ ਬਾਹਰ ਅੱਡਾ ਲਾ ਕੇ ਖੁਦ ਸੇਲ ਕਰਦੇ ਹੋ, ਮੈਨੂੰ ਲੱਗਦਾ ਉਹ ਵੀ ਮੁਨਾਫੇ ਦਾ ਸੌਦਾ ਵੀ। ਮੈਂ ਵੇਖੀ ਜਾਂਦਾ ਸੀਗਾ ਵੀ ਤੁਹਾਡੇ ਜਾਣਕਾਰ ਬਹੁਤ ਆਉਂਦੇ ਆ ਤੇ ਉਹ ਜਾਣਕਾਰ ਤੁਹਾਡੇ ਤੋਂ ਮਿਲਦੇ ਵੀ ਆ, ਸਬਜ਼ੀ ਵੀ ਲੈਂਦੇ ਆ, ਮੈਨੂੰ ਲੱਗਦਾ ਵੀ ਬੜਾ ਵਧੀਆ ਮਹਿਸੂਸ ਹੁੰਦਾ ਹੋਣਾ ਤੁਹਾਨੂੰ ਵੀ। ਤੇ ਇੱਕ ਬਾਈ ਜੀ ਨੇ ਤਾਂ ਮੇਰੇ ਸਾਹਮਣੇ ਹੀ ਇਹ ਗੱਲ ਕਹੀ ਵੀ ਇੱਕ ਇਹ ਆ ਵੀ ਭਾਅ ਭਾਵੇਂ ਸਾਨੂੰ ਜਿਵੇਂ ਮਰਜ਼ੀ ਆ, ਪਰ ਸਾਨੂੰ ਖਰਾ ਸੌਦਾ ਮਿਲੀ ਜਾਂਦਾ, ਸ਼ੁੱਧ ਮਿਲੀ ਜਾਂਦਾ, ਸਾਫ਼ ਮਿਲੀ ਜਾਂਦਾ, ਇਹਦੇ ਵਰਗੀ ਰੀਸ ਨਹੀਂ। ਤਾਂ ਬਾਈ ਜੀ, ਜਿਹੜੇ ਮਤਲਬ ਆਪ ਬੀਜ ਤਾਂ ਲੈਂਦੇ ਆ ਪਰ ਹਜੇ ਵੀ ਸ਼ਰਮ ਮਹਿਸੂਸ ਕਰੀ ਜਾਂਦੇ ਆ ਵੀ ਅੱਡਾ ਲਾ ਕੇ ਕਾਹਨੂੰ ਵੇਚਣੀ ਹੈ ਯਾਰ, ਉਹਨਾਂ ਵਾਸਤੇ ਕੀ ਕਹੋਗੇ?
ਨਹੀਂ, ਇਹ ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਆਪਾਂ ਨਾ ਉਹ ਮੈਡੀਕਲ ਦੇ ਉੱਤੋਂ ਤੇ ਨਿੱਕੇ ਨਿੱਕੇ ਕੈਪਸੂਲ ਭਰ ਕੇ ਆਖਦੇ ਵੀ ਇਹਦੇ ਨਾਲ ਆਹ ਤਾਕਤ ਮਿਲ ਜਾਂਦੀ ਹੈ, ਇਹਦੇ ਨਾਲ ਸਰੀਰ ਨੂੰ ਆਹ ਤਾਕਤ ਮਿਲ ਜਾਂਦੀ ਹੈ ਨਾ, ਉਹਦੇ ਨਾਲੋਂ ਤੁਸੀਂ ਜਿਹੜਾ ਆਪਦਾ ਖਾਣਾ ਹੈ, ਸਬਜ਼ੀਆਂ ਚੰਗੇ ਪਾਣੀ ਵਾਲੀਆਂ, ਚੰਗੀਆਂ ਖਾਦਾਂ ਜਿੱਥੇ ਵੀ ਪੂਰੀ ਔਰਗੈਨਿਕ ਮਿਲ ਰਹੀ ਹੈ ਨਾ, ਉਹਨੂੰ ਖਾਓਗੇ ਤਾਂ ਤੁਹਾਨੂੰ ਉਹ ਕੈਪਸੂਲ ਖਾਣ ਦੀ ਜ਼ਰੂਰਤ ਨਹੀਂ ਪਊਗੀ, ਹੈ ਨਾ। ਤੁਸੀਂ ਆਪਦੀ ਡਾਈਟ ਵੱਲ, ਜਿਹੜੀ ਖਾਣੇ ਵੱਲ ਧਿਆਨ ਦਿਓ, ਨਾ ਕਿ ਉਹ ਮੈਡੀਕਲ ਵੱਲ ਧਿਆਨ ਦਿਓ ਜ਼ਿਆਦਾ, ਹੈ ਨਾ। ਅਤੇ ਇਸੇ ਕਰਕੇ ਆਪਣੀ ਸੇਲ ਵਧੀਆ ਐਵੇਂ ਕਹਿੰਦਾ ਮੇਰਾ ਮੁਕਤਸਰ ਸਾਹਿਬ ਤੋਂ ਕਈ ਆਏ, ਉਹ ਸਪੈਸ਼ਲ ਮੇਰੇ ਕੋਲ ਸਬਜ਼ੀ ਲੈਣ ਆਉਂਦੇ ਆ ਨਾ, ਬਹੁਤ ਜੁੜੇ ਹੋਏ ਆ ਲੋਕ ਹੈ। ਅਤੇ ਉੱਥੇ ਤੁਸੀਂ ਦੇਖਿਆ, ਹੋਰ ਤੁਹਾਨੂੰ ਦੱਸ ਰਿਹਾ, ਉੱਥੇ ਮੈਂ ਇੱਕ ਉਹ ਨਲਕਾ ਲਾਇਆ ਹੋਇਆ ਨਾ, ਨਲਕੇ ਦੀ ਖਾਤਰ ਇੱਕ ਮੈਂ ਉਹ ਟੋਆ ਬਣਾ ਕੇ ਨਾ ਉੱਥੇ ਤੇ ਉਹ ਪਾਣੀ ਉਹਦੇ ਵਿੱਚ ਛੱਡਿਆ ਹੋਇਆ। ਉਸ ਨਲਕੇ ਦਾ ਪਾਣੀ ਹੈ ਨਾ ਜਿਹੜਾ, ਉਹ ਇੰਨਾ ਮਿੱਠਾ ਹੋ ਚੁੱਕਿਆ, ਕਿਉਂ ਉਹਦੇ ਵਿੱਚ ਮੈਂ ਕੱਸੀ ਦਾ ਪਾਣੀ ਉਹ ਸਾਰਾ ਉਹਦੇ ਵਿੱਚ ਪਾਈ ਨਾ, ਉਹ ਧਰਤੀ ਦੇ ਵਿੱਚ ਦੀ ਆਪਣੇ ਆਪ ਰੀਚਾਰਜ ਹੋ ਕੇ ਤੇ ਉਹ ਪਾਣੀ ਐਡਾ ਸਵਾਦਲਾ ਹੋ ਚੁੱਕਿਆ। ਮੇਰੇ ਕੋਲੇ ਮੁਕਤਸਰ ਸਾਹਿਬ ਤੋਂ ਪਾਣੀ ਲੈਣ ਵੀ ਮੇਰੇ ਨਲਕੇ ਤੋਂ ਆਉਂਦੇ ਆ। ਹਾਂ, ਵੀ ਇਹ ਆ ਵੀ ਤੁਸੀਂ ਕੁਦਰਤ ਨਾਲ ਜੁੜੋਗੇ, ਕੁਦਰਤੀ ਜੋ ਆਪਾਂ ਧਰਤੀ ਜੋ ਆਪਾਂ ਨੂੰ ਐਨਵਾਇਰਮੈਂਟ ਕੁਦਰਤ ਦੇ ਰਹੀ ਆ, ਉਹਨੂੰ ਆਪਾਂ ਖਾਵਾਂਗੇ ਤਾਂ ਸਾਨੂੰ ਉਹ ਦੂਜੇ ਮੈਡੀਕਲ ਵਾਲੇ ਕੈਪਸੂਲ ਖਾਣ ਦੀ ਜ਼ਰੂਰਤ ਨਹੀਂ ਪਊਗੀ, ਹੈ ਨਾ।
ਬਿਲਕੁਲ ਕਿਸਾਨ ਭਰਾਓ, ਭਾਵੇਂ ਗੱਲ ਆਪਾਂ ਟਿੰਡੋ ਦੀ ਕਰਦੇ ਹਾਂ, ਪਰ ਇਕੱਲੀ ਟਿੰਡੋ ਨਹੀਂ ਹੋ ਨਿਬੜਦੀ, ਬਹੁਤ ਸਾਰੀਆਂ ਇਹੋ ਜਿਹੀਆਂ ਬਰੀਕੀ ਗੱਲਾਂ, ਜਾਣਕਾਰੀਆਂ ਵੀ ਉਹਨਾਂ ਗੱਲਾਂ ਵਿੱਚੋਂ ਸਾਹਮਣੇ ਆਉਂਦੀਆਂ ਵੀ ਜੋ ਇੱਕ ਵੀ ਅਪਣਾ ਲਿਆ ਜਾਵੇ ਉਹਨਾਂ ਵਿੱਚੋਂ ਤਾਂ ਮੈਨੂੰ ਲੱਗਦਾ ਖੇਤੀ ਮਾਡਲ ਵੀ ਬਦਲ ਸਕਦਾ ਹੈ, ਸਾਡੀ ਜੇਬ ਵੀ ਭਰ ਸਕਦੀ ਹੈ ਤੇ ਅਸੀਂ ਆਸੇ-ਪਾਸੇ ਸਾਫ਼ ਤੇ ਸ਼ੁੱਧ ਦੇਣ ਵਾਲਿਆਂ ਦੇ ਵਿੱਚੋਂ ਵੀ ਸਾਡੀ ਗਿਣਤੀ ਦੀ ਸ਼ਾਮਲ ਹੋ ਸਕਦੀ ਹੈ। ਤਾਂ ਬਾਈ ਜਸਕਰਨ ਜੀ, ਤੁਸੀਂ ਫਿਰ ਤੋਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਜੀ, ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਜ਼ਰੂਰ ਸਾਡੇ ਤੱਕ ਪਹੁੰਚਾਉਣਾ। ਕੈਮਰਾਮੈਨ ਰਿੰਪੀ ਬਰਾੜ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ ਦਿਓ ਆਗਿਆ, ਧੰਨਵਾਦ।